ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਹਾਂ ਲਗਨ ਸੇਠ। ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਸਹਿ ਰਿਹਾ ਔਰ ਪੰਜਾਬੀਆਂ ਦਾ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਔਰ ਦੂਜੇ ਪਾਸੇ ਸਰਕਾਰ ਤੇ ਵੱਡੇ ਦੋਸ਼ ਲੱਗ ਰਹੇ ਨੇ ਕਿ ਸਰਕਾਰ ਜੇ ਕੁਝ ਕਦਮ, ਕੁਝ ਫੈਸਲੇ ਪਹਿਲਾਂ ਲੈਂਦੀ ਤਾਂ ਇਹ ਨੁਕਸਾਨ ਥੋੜਾ ਘੱਟ ਹੁੰਦਾ ਔਰ ਕਿਤੇ ਨਾ ਕਿਤੇ ਇਹਦੀ ਚਰਚਾ ਜਿਹੜੀ ਉਹ ਚਫੇਰੇ ਹੋ ਰਹੀ ਹੈ। ਅੱਜ ਗਰਾਊਂਡ ਜ਼ੀਰੋ ਤੇ ਮੌਜੂਦ ਆ, ਲੋਕ ਇਸ ਬਾਰੇ ਕੀ ਕਹਿ ਰਹੇ ਨੇ, ਕਿ ਉਹ ਕੱਲੀ ਕੁਦਰਤੀ ਆਫਤ ਮੰਨਦੇ ਨੇ ਜਾਂ ਲੱਗਦਾ ਹੈ ਕਿ ਨੁਕਸਾਨ ਘੱਟ ਹੁੰਦਾ ਜੇ ਸਰਕਾਰ ਕੁਝ ਕਦਮ, ਕੁਝ ਫੈਸਲੇ ਪਹਿਲਾਂ ਲੈਂਦੀ? ਤਾਂ ਜਾਣਦੇ ਹਾਂ ਲੋਕਾਂ ਦੀ ਰਾਏ। ਸੋ ਗੱਲਬਾਤ ਕਰਦੇ ਕਿ ਲੋਕ ਸਾਡੇ ਨਾਲ ਜੁੜੇ ਨੇ। ਬਾਈ ਜੀ, ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਨੇ ਔਰ ਹਾਲਾਤ ਪੰਜਾਬ ਦੇ ਕਾਫੀ ਗੰਭੀਰ ਨੇ ਹੜ੍ਹਾਂ ਦੇ ਕਾਰਨ। ਕਿਤੇ ਨਾ ਕਿਤੇ ਕੁਦਰਤੀ ਮਾਰ ਤਾਂ ਹੈ, ਪਰ ਕਹਿੰਦੇ ਵੀ ਸਰਕਾਰ ਦੀ ਕਿਤੇ ਨਾ ਕਿਤੇ ਨਲਾਇਕੀ ਵੀ ਹੈ, ਕਿਤੇ ਕੁਝ ਜਿਹੜਾ ਨੁਕਸਾਨ ਹੋ ਰਿਹਾ ਉਹ ਘੱਟ ਹੋ ਸਕਦਾ ਸੀ। ਤੁਹਾਡਾ ਕੀ ਮੰਨਣਾ?
ਹਾਂਜੀ, ਸਰਕਾਰ ਨੂੰ ਇਹ ਜਦੋਂ ਸਰਕਾਰਾਂ ਨੂੰ ਇਹ ਪਤਾ ਵੀ ਇਸ ਸਮੇਂ ਬਾਰਿਸ਼ ਜ਼ਿਆਦਾ ਹੋਣੀ ਆ, ਇਹਨਾਂ ਨੂੰ ਉੱਥੋਂ ਪਹਿਲਾਂ ਹੀ ਪਾਣੀ ਥੋੜ੍ਹਾ ਥੋੜ੍ਹਾ ਘਟਾਉਣਾ ਚਾਹੀਦਾ ਸੀਗਾ, ਕਿਉਂਕਿ ਸਾਰਾ ਸਰਕਾਰ ਦੇ ਹੱਥ ਵੱਸ ਹੀ ਹੈਗਾ ਨਾ ਇਹ ਗੱਲ। ਜ ਉੱਥੇ ਆਪਾਂ ਤਾਂ ਜਾ ਕੇ ਫੱਟੇ ਪਾ- ਪਾਣੀ ਪਿੱਛੋਂ ਥੋੜ੍ਹਾ ਥੋੜ੍ਹਾ ਛੱਡਦੇ ਰਹਿੰਦੇ, ਜਦ ਇਹਨਾਂ ਨੂੰ ਪਤਾ ਸੀ ਵੀ ਜ਼ਿਆਦਾ ਆ ਪਾਣੀ ਵਾਫਰ ਆਪਣੇ ਕੋਲ ਪਹਿਲਾਂ ਹੀ, ਉਹ 'ਚੋਂ ਕੁਛ ਨਾ ਕੁਛ ਘਟਾਉਂਦੇ, ਫਿਰ ਉਹ 'ਚ ਜਦੋਂ ਜਿਉਂ-ਜਿਉਂ ਜਮ੍ਹਾਂ ਹੋਈ ਜਾਂਦਾ ਉਵੇਂ ਉਵੇਂ ਨਾਲ ਦੀ ਨਾਲ ਛੱਡੀ ਜਾਂਦੇ। ਹੁਣ ਪੇ- ਕੇਰਾਂ ਤਾਂ ਉੱਥੇ ਪਹਿਲਾਂ ਭਰ ਲਿਆ ਇਹਨਾਂ ਨੇ, ਪੂਰਾ ਭਰ ਕੇ ਫਿਰ ਇੱਕਦਮ ਛੱਡ ਦਿਆ ਤੇ ਫਿਰ ਡੁੱਬੂਗਾ। ਇਹ ਤਾਂ ਜਾਣ ਬੁੱਝ ਕੇ ਡੁਬਾਉਣ ਵਾਲਾ ਕੰਮ ਆ। ਇਹ ਇਹ ਕੋਈ ਉਹ- ਉਹ ਕੁਦਰਤੀ ਆਫਤ ਨਹੀਂ ਹੈਗੀ। ਕੁਦਰਤੀ ਆਫਤ ਤਾਂ ਆਪਾਂ ਬਾਰਿਸ਼ ਨਾਲ ਕਹਿ ਸਕਦੇ ਹਾਂ, ਬਾਰਿਸ਼ ਤਾਂ ਉਨੀ ਹੋਈ ਨਹੀਂ ਕੁਦਰਤੀ ਆਫਤ ਵਾਲੀ। ਇਹ ਤਾਂ ਜਿਹੜਾ ਪਾਣੀ ਉੱਤੋਂ ਛੱਡਿਆ ਗਿਆ, ਪੰਜਾਬ ਤਾਂ ਉਹਦੇ ਨਾਲ ਹੀ ਰੁੜਿਆ ਕਿ ਨਾ, ਹੜ੍ਹ ਤਾਂ ਉਹਦੇ ਨਾਲ ਹੀ ਲਿਆਂਦੇ ਗਏ ਆ ਇਹ।
ਅੱਜ ਵੀ ਡਰੇਨ ਦਾ ਮਾੜਾ ਹਾਲ ਆ। ਆਪਣੇ ਖੁਦ ਦੇ ਪਿੰਡ ਦੀ ਡਰੇਨ ਹਲੇ ਸਾਫ਼ ਨਹੀਂ। ਚਲੋ ਇੱਥੇ ਪਾਣੀ ਹੈ ਨਹੀਂ ਸਾਡੇ, ਕੋਈ ਦਿੱਕਤ ਨਹੀਂ ਸਾਨੂੰ, ਪਰ ਅੱਜ ਉਹ ਡਰੇਨ ਸਾਫ਼ ਹੋ ਜੇ, ਹੋ ਸਕਦਾ ਕੱਲ੍ਹ ਦਾ ਕੀ ਪਤਾ ਆਪਾਂ ਨੂੰ ਮਾਹੌਲ ਦਾ। ਕਿਤੇ ਵੀ ਨਹੀਂ ਹੋਈ, ਆਲ ਪੰਜਾਬ ਕੇ ਆਲ ਇੰਡੀਆ 'ਚ ਨਹੀਂ ਸਾਫ਼ ਕਰ ਰਹੇ। ਜੋ ਇਹਨਾਂ ਦਾ ਹੈਗਾ ਆਪਣਾ ਖਾਣ ਪੀਣ ਚੱਲੀ ਜਾਂਦਾ। ਬਾਕੀ ਇੱਕ ਬੇਨਤੀ ਹੈ, ਜੋ ਵੀ ਰਸਦ ਜਾਂਦਾ ਨਾ ਇੱਥੋਂ ਉੱਥੇ ਸੁਲਤਾਨਪੁਰ, ਅਸੀਂ ਹੁਣ ਜਾ ਕੇ ਆਏ ਵੀਰੇ ਪਰਸੋਂ, ਉੱਥੇ ਨਾ ਰੱਖ ਕੇ ਨਾ ਉਹ ਕਿਸੇ ਜ਼ਿੰਮੇਵਾਰ ਬੰਦੇ ਸਰਪੰਚਾਂ ਜਾਂ ਪੰਚਾਂ ਪਿੰਡ ਵਾਲਿਆਂ ਨੂੰ ਦੇ ਕੇ ਆਓ। ਉੱਥੇ ਰੁਲੀ ਜਾਂਦਾ ਰਾਸ਼ਨ ਸਾਰੇ ਹੀ।
ਜਿਵੇਂ ਇਹਨਾਂ ਨੇ ਮੰਨ ਕੇ ਚਲੋ ਮੇਰੇ ਰਾਜਸਥਾਨ ਰਾਜਸਥਾਨ ਦੇ ਲੋਕ ਕਹਿ ਰਹੇ ਸਾਨੂੰ ਪਾਣੀ ਛੱਡਿਆ ਹੁੰਦਾ, ਕਹਿੰਦੇ ਸਾਨੂੰ ਸਾਡੀ ਇੱਥੇ ਮੂੰਗੀ ਮੱਚ ਰਹੀ ਆ, ਉਹਦੇ ਵਾਸਤੇ ਪਾਣੀ ਚਾਹੀਦਾ। ਹਾਲਾਂਕਿ ਉਧਰ ਨੂੰ ਇਹਨਾਂ ਨੇ ਪਾਣੀ ਨਹੀਂ ਛੱਡਿਆ ਤੇ ਜਿਹੜੇ ਆਪਣੇ ਨਾ ਆਪਣੇ ਦਰਿਆ ਵਾ ਉਹਨਾਂ ਨੂੰ ਇਹ ਬੰਨ੍ਹ ਲਾ ਸਕਦੇ ਸੀ। ਜਦੋਂ ਪਤਾ ਵੀ ਆਪਾਂ ਨੂੰ ਇਹ ਬੰਨ੍ਹ ਕਮਜ਼ੋਰ ਆ, ਇੱਥੋਂ ਇਹ ਬੰਨ੍ਹ ਟੁੱਟਦਾ, ਉਹ ਇਹਨਾਂ ਨੂੰ ਪ- ਸਰਕਾਰ ਨੂੰ ਚਾਹੀਦਾ ਸੀ ਇਹ ਪਹਿਲਾਂ ਉੱਥੇ ਬੰਨ੍ਹ ਲਾਉਂਦੇ, ਮਜ਼ਬੂਤ ਕਰਦੇ। ਪ੍ਰਸ਼ਾਸਨ ਨੇ ਉਹਦੇ ਕੰਨੀ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਪ੍ਰਸ਼ਾਸਨ ਆਪਣੀ ਐਡਵਰਟਾਈਜ਼ਮੈਂਟ ਕਰਨ ਲੱਗਾ ਹੋਇਆ ਵੀ ਅਸੀਂ ਆਹ ਕਰਤਾ, ਆਹ ਕਰਤਾ, ਪਰ ਕੀਤਾ ਕਾਗਜ਼ਾਂ ਦੇ ਵਿੱਚ ਉਹਨਾਂ ਨੇ ਕਾਗਜ਼ਾਂ 'ਚ ਕੀਤਾ, ਪਰ ਜ਼ਮੀਨੀ ਪੱਧਰ ਤੇ ਬਿਲਕੁਲ ਵੀ ਕੁਝ ਨਹੀਂ ਕੀਤਾ ਜੀ ਉਹਨਾਂ ਨੇ।
ਜੇ ਕਹੀਏ ਆਪਾਂ ਇਕੱਲੀ ਬਾਰਿਸ਼ ਨਾਲ ਹੜ੍ਹ ਨਹੀਂ ਆਉਂਦੇ ਹੁੰਦੇ, ਇਕੱਲੀ ਬਾਰਿਸ਼ ਨਾਲ ਪਾਣੀ ਭਰ ਜੂ, ਘਰਾਂ 'ਚ ਪਾਣੀ ਮਾੜਾ ਮੋਟਾ ਵੜ ਜੂ, ਇਹ ਤਾਂ ਨਹੀਂ ਵੀ ਨ- ਨਦੀਆਂ ਨਾਲੇ ਭਰ ਕੇ ਆ ਜਾਣਗੇ। ਪਿੰਡ ਦੇ ਪਿੰਡ ਰੁੜੀ ਜਾਂਦੇ ਆ, ਡੁੱਬੀ ਜਾਂਦੇ ਆ, ਸਭ ਕੁਝ ਬਰਬਾਦ ਹੋ ਗਿਆ, ਫਸਲਾਂ, ਪਸ਼ੂ, ਡੰਗਰ ਕਿੰਨੇ ਮਰ ਗਏ, ਹਲੇ ਬੰਦਿਆਂ ਦਾ ਨਹੀਂ ਕੁਝ ਪਤਾ ਲੱਗ ਰਿਹਾ। ਉਹ ਤਾਂ ਜਦੋਂ ਪਾਣੀ ਹੁਣ ਲਾਸ਼ਾਂ ਉੱਤੇ ਆਉਣ ਲੱਗੀਆਂ ਕੁਛ ਤਰ ਕੇ ਜਿਹੜੀਆਂ ਪਹਿਲਾਂ ਦੀਆਂ ਡੁੱਬੀਆਂ ਹੋਈਆਂ, ਉਹ ਹਲੇ ਹੌਲੀ ਹੌਲੀ ਪਤਾ ਲੱਗੂਗਾ। ਫਿਰ ਫਸਲਾਂ ਜ਼ਮੀਨਾਂ ਤਾਂ ਖਤਮ ਹੋ ਗਈਆਂ, ਮਲਬਾ ਆ ਗਿਆ ਉਹਦੇ ਤੇ, ਮਿੱਟੀ ਆ ਗਈ ਸਾਰੀ, ਫਸਲ ਤਾਂ ਉਹ ਚੋਂ ਕੀ ਜ਼ਮੀਨ ਹੀ ਮੁੱਕ ਖਤਮ ਹੋ ਗਈ ਉਹ।
ਇੱਕ ਤਾਂ ਫਸਲ ਖਤਮ ਹੋਈ ਹੈ ਨਾ, ਇੱਕ ਜ਼ਮੀਨ ਖਤਮ ਹੋ ਗਈ, ਇੱਕ ਘਰ ਖਤਮ ਹੋ ਗਏ, ਘਰਾਂ ਦੇ ਵਿੱਚ ਮਿੱਟੀ ਵੜ ਗਈ। ਉਹ ਚਾਹੇ ਆਪਾਂ ਅੱਜ ਮਿੱਟੀ ਕੱਢ ਵੀ ਸਕਦੇ ਹਾਂ, ਸਾਫ਼ ਕਰ ਲਾਂਗੇ, ਪਰ ਘਰ ਦੀ ਮਜ਼ਬੂਤੀ ਤਾਂ ਚਲੀ ਗਈ ਨਾ, ਖਤਮ ਹੋ ਗਈ। ਜਿਹਦਾ ਦਸ ਵੀਹ ਲੱਖ ਚਾਹੇ ਪੰਜ ਲੱਖ ਲਾਇਆ, ਕਿਸੇ ਦਾ ਦੋ ਲੱਖ ਹੀ ਲਾਇਆ ਹੈ, ਤਾਂ ਅਗਲੇ ਦਾ ਮਕਾਨ ਆ, ਰਹਿਣ ਬਸੇਰਾ ਵਾ, ਮਿਹਨਤ ਦੀ ਕਮਾਈ ਦੇ ਬਣੇ ਹੋਏ ਆ, ਚਾਹੇ ਕਿਸੇ ਦਾ ਵੀਹ ਹਜ਼ਾਰ ਲਾ ਕੇ ਪਾਇਆ, ਚਾਹੇ ਬਾਲਿਆਂ ਤੇ ਆ, ਚਾਹੇ ਲੈਂਟਰ ਤੇ ਆ, ਪਰ ਉਹ ਨੁਕਸਾਨ ਤਾਂ ਹੋ ਗਿਆ ਕਿ ਨਾ ਹਰ ਇੱਕ ਬੰਦੇ ਦਾ। ਕੀ ਗੌਰਮੈਂਟ ਉਹਨਾਂ ਨੂੰ ਇੰਨਾ ਮੁਆਵਜ਼ਾ ਦੇ ਸਕਦੀ ਆ? ਨਹੀਂ ਦੇਣਾ ਗੌਰਮੈਂਟ ਨੇ ਕੁਛ ਨਹੀਂ। ਗੌਰਮੈਂਟ ਇੱਕ ਕਿੱਲੇ ਮਗਰ ਵੀਹ ਹਜ਼ਾਰ ਰੁਪਈਆ ਕਹਿੰਦੀ ਹੈ ਦੇ ਦਾਂਗੇ, ਪਰ ਉਹ ਪੱਲੇ ਪੰਜਾਂ ਕਿੱਲਿਆਂ ਵਾਲਿਆਂ ਨੂੰ ਵੀਹ ਹਜ਼ਾਰ ਪੈਂਦਾ ਕੱਲਾ, ਉਹਦਾ ਫਸਲ ਦਾ ਤਾਂ ਵੀਹ ਹਜ਼ਾਰ ਦੇ ਦੇਣ, ਕਿੱਲੇ ਦਾ ਵੀ ਦੇ ਦਿੰਦੇ ਆ। ਜਿਹਦੇ ਕੋਲੇ ਕਿੱਲਾ ਹੀ ਇੱਕ ਆ, ਉਹ ਵੀਹ ਹਜ਼ਾਰ ਨੂੰ ਕੀ ਕਰੂਗਾ?
ਸਰਕਾਰ ਦੀ ਨਲਾਇਕੀ ਹੈ ਪੂਰੀ ਸੌ ਪਰਸੈਂਟ।
ਆਫਤ ਮੰਨਦੇ?
ਇਹ ਤੀਹ ਪਰਸੈਂਟ ਤਾਂ ਕੁਦਰਤ ਵੱਲੋਂ ਹੋਈ ਹੈ, ਸੱਤਰ ਪਰਸੈਂਟ ਗੌਰਮੈਂਟ ਨੇ ਕੀਤੀ ਹੈ, ਜਾਣਬੁੱਝ ਕੇ ਕੀਤੀ ਹੈ। ਹੋ ਸਕਦਾ ਜਿਵੇਂ ਇਹਨਾਂ ਜੂਨ ਮਹੀਨੇ ਦੇ ਵਿੱਚ ਹੀ ਡੈਮ ਖਾਲੀ ਕਰਨੇ ਚਾਹੀਦੇ ਸੀਗੇ, ਇਹਨਾਂ ਡੈਮ ਇਹਨਾਂ ਨੇ ਖਾਲੀ ਕੀਤੇ ਕੋਈ ਨਹੀਂ, ਉਲਟਾ ਪਾਣੀ ਵੱਧ ਵਧਾ ਕੇ ਰੱਖਿਆ। ਹੁਣ ਪਾ- ਬਾ- ਬਾਰਿਸ਼ਾਂ ਨਾਲ ਹੋਰ ਜ਼ਿਆਦਾ ਪਾਣੀ ਵੱਧ ਗਿਆ।
ਪਰ ਉਹਨਾਂ ਦਿਨਾਂ ਦੇ ਵਿੱਚ ਤਾਂ ਸਰਕਾਰ ਕਿਤੇ ਨਾ ਕਿਤੇ ਜਿਹੜਾ ਪਾਣੀ ਦਾ ਮੁੱਦਾ ਛਿੜ ਗਿਆ ਸੀਗਾ ਹਰਿਆਣੇ ਦੇ ਨਾਲ, ਉਦੋਂ ਤਾਂ ਪਾਣੀ ਰੋਕਣ ਤੋਂ ਸਰਕਾਰ ਵੀ ਗੁਰੇਜ਼ ਕਰ ਰਹੀ ਸੀ।
ਉਹ ਤਾਂ ਠੀਕ ਆ, ਕਹਿੰਦੇ ਨੇ ਨਾ ਜੀਂਦ ਪ- ਹਰਿਆਣਾ ਪਾਣੀ ਲੈ ਰਿਹਾ ਨਾ ਕੋਈ, ਨਾ ਰਾਜਸਥਾਨ ਪਾਣੀ ਲੈ ਰਿਹਾ। ਹੁਣ ਹੁਣ ਉਹ ਵੀ ਮੁੱਕਰ ਗਏ ਸਾਰੇ। ਪਹਿਲਾਂ ਪਾਣੀ ਪਾਣੀ ਕਰਦੇ ਸਾਰੇ, ਸਾਨੂੰ ਪਾਣੀ ਦਿਓ, ਪਾਣੀ ਦਿਓ।
ਇਹ ਆਫਤ ਹੀ ਆ। ਜੇ ਸਰਕਾਰ ਵੀ ਕੁਛ ਕਰਦੀ ਫੇਰ ਵੀ ਠੀਕ ਆ, ਸਰਕਾਰ ਨੇ ਤਾਂ ਕੁਛ ਕੀਤਾ ਹੀ ਨਹੀਂ। ਜੇ ਹੁਣ ਸਰਕਾਰ ਹੁੰਦੀ, ਇਹਨਾਂ ਕਿਸ਼ਤੀਆਂ ਦਿੰਦੀ ਬਈ ਸਾਰੇ ਪਰਿਵਾਰ ਬਾਹਰ ਆਵੋ, ਉਹ ਵਿਚਾਰੇ ਕਿਵੇਂ ਭੁੱਖੇ ਮਰਦੇ ਸੀ।
ਇਹ ਜਿਹਦੇ ਨਾਲ ਹੋਈ ਆ, ਜਿਹਦੇ ਤੇ ਬੀਤੀ ਆ, ਉਹਨੂੰ ਪਤਾ। ਇਹ ਗੱਲਾਂ ਦਾ ਕੜਾਹ ਕਰੀ ਜਾਂਦੀ ਆ ਗੌਰਮੈਂਟ। ਪਹਿਲਾਂ ਪੰਜਾਬ ਸਰਕਾਰ ਹੀ ਗੰਦੀ ਆ, ਉਦੋਂ ਬਾਅਦ ਸੈਂਟਰ ਤਾਂ ਹੈਗੀ ਹੈਗੀ ਆ। ਸੈਂਟਰ ਤਾਂ ਪੰਜਾਬ ਨੂੰ ਪਹਿਲਾਂ ਹੀ ਡੁਬਾਉਣਾ ਚਾਹੁੰਦਾ, ਮਾਰਨਾ ਚਾਹੁੰਦਾ। ਉਹਨਾਂ ਨੇ ਕਿਹਾ ਵੀ ਜੇ ਕਿਸਾਨ ਇਸ ਤਰ੍ਹਾਂ ਨਹੀਂ ਲੋਟ ਆਏ, ਪਹਿਲਾਂ ਪਹਿਲਾਂ ਇੱਥੇ ਜ਼ਮੀਨਾਂ ਦੱਬਣ ਨੂੰ ਫਿਰਦੇ ਸੀਗੇ ਤੇ ਹੁਣ ਉਹ ਉੱਕਣ ਨਹੀਂ ਦਿੱਤੀਆਂ ਕਿਸਾਨਾਂ ਨੇ, ਧਰਨੇ ਲਾ ਕੇ ਵਾਪਸ ਕਰਾਤਾ, ਤੇ ਹੁਣ ਇਸ ਲੋਟ ਪਾਣੀ ਛੱਡ ਕੇ ਕਿਸਾਨਾਂ ਨੂੰ ਮਾਰਤਾ ਜੀ।
ਸਰਕਾਰ ਦੇ ਹੈਲੀਕਾਪਟਰ ਦਾ ਵੀ ਆ ਰਿਹਾ ਵੀ ਸਰਕਾਰ ਨੇ ਹੈਲੀਕਾਪਟਰ ਤਾਂ ਉਸ ਤੇ ਤੁਹਾਡਾ ਕੀ ਵਿਚਾਰ
ਉਹ ਤਾਂ ਲੋਕਾਂ ਨੂੰ ਲੋਕਾਂ ਨੂੰ ਡਰਾਉਣ ਵਾਸਤੇ ਸੀਗਾ, ਉਹ ਤਾਂ ਲੋਕਾਂ ਨੂੰ ਹਵਾ 'ਚ ਸੀਗਾ, ਉਹਨੇ ਕੁਝ ਨਹੀਂ ਕਰਨਾ। ਇਹ ਸਿੱਖਾਂ ਦੀ ਪੱਗ ਨੂੰ ਢਾਹ ਲਾਉਣ ਦੀ ਖਾਤਰ, ਸੈਂਟਰ ਸਰਕਾਰ ਵੱਲੋਂ ਪਾਕਿਸਤਾਨ ਨੂੰ ਡੁਬੋਣ ਦੀ ਖਾਤਰ ਇਹ ਸਾਜ਼ਿਸ਼ਾਂ ਰਚੀਆਂ ਗਈਆਂ ਨੇ, ਇਹ ਹੋਰ ਕੁਝ ਨਹੀਂ ਹੈਗਾ। ਪੰਜਾਬ ਗੁਰੂਆਂ ਦੇ ਸਿਰ ਦੀ ਧਰਤੀ ਆ। ਗੁਰੂ ਨਾਨਕ ਦੇਵ ਜੀ ਦੇ ਵੀਹ ਰੁਪਈਏ ਦੇ ਲੰਗਰ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਗਾਹਾਂ ਵੀ ਸਾਨੂੰ ਕੋਈ ਨਹੀਂ ਰੋਕ ਰੋਕਣ ਵਾਲਾ। ਅਸੀਂ ਇਹ ਕੌਮ ਮਰਨ ਵਾਲੀ ਨਹੀਂ, ਇਹ ਕੌਮ ਨੂੰ ਬਹੁਤ ਉੱਪਰ ਤੱਕ ਜਾਣੀ ਹੈ। ਇਹ ਇਹ ਸਾਨੂੰ ਕਿਸੇ ਦਿਨ ਆਪ ਦਾ ਹੱਕ ਲੈਣਾ ਪੈਣਾ ਵਾ, ਸਾਨੂੰ ਸਾਡਾ ਅੱਡ ਕਰਨਾ ਪੈਣਾ ਪੰਜਾਬ ਇਹਨਾਂ ਤੋਂ, ਤਾਂ ਸਾਡਾ ਹੱਲ ਆ, ਕੋਈ ਨਹੀਂ ਕੋਈ ਹੱਲ ਨਹੀਂ ਸਾਡਾ।
ਹੈ? ਕਿ ਇੱਕ ਪਾਸੇ ਇਹਨਾਂ ਮੁਸੀਬਤ ਦੇ ਵਿੱਚ ਸਾਰੇ ਪੰਜਾਬੀ ਇਸ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜੇ ਵੀ ਨੇ ਔਰ ਪੰਜਾਬੀ ਪੰਜਾਬੀ ਦੀ ਮਦਦ ਵੀ ਕਰ ਰਹੇ ਨੇ, ਤਾਂ ਇੱਕ ਚੰਗਾ ਦ੍ਰਿਸ਼ ਇਹਨਾਂ ਮਾੜੇ ਹਾਲਾਤ ਵਿੱਚ ਉਹ ਵੀ ਦਿਖ ਰਿਹਾ।
ਉਹ ਵੀ ਦੇਖੋ ਜੀ, ਪੰਜਾਬ ਸਰਕਾਰ ਤੋਂ ਕੁਛ ਨਹੀਂ ਮੰਗਦਾ।
ਨਾ ਹੀ ਮੰਗੂਗਾ। ਸਰ ਪੰਜਾਬ ਨੂੰ ਦੇਣ ਵਾਲੇ ਸਾਂਭਣ ਵਾਲੇ ਬਹੁਤ ਬੈਠੇ ਆ, ਉਹਦੇ ਤੇ ਜਿਹੜਾ ਮਾਲਕ ਦੀ ਕਿਰਪਾ ਕਹਿੰਦਾ ਗੁਰੂਆਂ ਪੀਰਾਂ ਦੀ ਧਰਤੀ ਆ ਇਹ, ਇਹਨੂੰ ਕੋਈ ਮਾਰ ਨਹੀਂ ਸਕਦਾ। ਇੱਥੇ ਅਬਦਾਲੀ ਹੁਣੀ ਆ ਆ ਕੇ ਚਲੇ ਗਏ ਆ, ਇਹ ਕਿਹਦੇ ਵਿਚਾਰੇ ਆ? ਚਾਹੇ ਅੱਜ ਡਬੋਤ ਆ, ਇਹਦੇ ਨਾਲ ਬਾਹਰ ਐਨ ਆਰ ਆਈ ਵੀਰ ਬੈਠੇ ਆ ਕਿ ਨਾ ਜਿਹੜੇ, ਉਹ ਸਿਰ ਤੇ ਹੱਥ ਧਰਦੇ ਆ। ਔਰ ਜਿਹੜੇ ਇੱਥੇ ਪੰਜਾਬੀ ਆਪਣੇ ਬਚੇ ਹੋਏ ਆ, ਤੁਸੀਂ ਦੇਖਿਆ ਹੀ ਆ ਵੀ ਕਿੰਨੇ ਲੋਕ ਇੱਥੋਂ ਟਰਾਲੀਆਂ ਦੀਆਂ ਟਰਾਲੀਆਂ ਰਾਸ਼ਨ ਦੀਆਂ, ਹਰ ਇੱਕ ਚੀਜ਼ ਮਿੱਟੀ ਤੱਕ ਬੰਨ੍ਹ ਤੇ ਪਾਉਣ ਨੂੰ ਜਾ ਲੈ ਕੇ ਜਾ ਰਹੇ ਆ। ਹਰ ਇੱਕ ਚੀਜ਼ ਦੇ ਲਈ ਪੰਜਾਬ ਖੜਾ ਵਾ, ਜਿਹਦੇ ਤੇ ਆਫਤ ਆਉਂਦੀ ਆ ਉਹਦੇ ਲਈ ਹਰੇਕ ਜਿਹੜਾ ਬਚਿਆ ਉਹਦੇ ਲਈ ਖੜਾ ਵਾ। ਉਹ ਮਾਲਕ ਵੀ ਉਹ ਉਸੇ ਤਰ੍ਹਾਂ ਹੀ ਦ੍ਰਿਸ਼ ਦਿਖਾਉਂਦਾ ਵਾ, ਇੱਕ ਪਾਸੇ ਆਫਤ ਆ ਗਈ, ਦੂਏ ਪਾਸੇ ਬਚਾ ਲਿਆ। ਉਹ ਤਾਂ ਹੀ ਉਹਨੇ ਬਚਾਇਆ ਹੋਇਆ ਵੀ ਇਹ ਜਾ ਕੇ ਉਹਨਾਂ ਦੀ ਮਦਦ ਕਰਨ। ਇਹ ਸਰਕਾਰਾਂ ਤੋਂ ਮਦਦ ਕੋਈ ਨਾ ਮੰਗਦੇ ਆ, ਨਾ ਸਰਕਾਰਾਂ ਨੇ ਦੇਣੀ ਆ ਮਦਦ।
ਬਾਕੀ ਜਿਹੜੀ ਬਣਦੀ ਸਹੂਲਤ ਆ ਜ਼ਰੂਰੀ ਆ, ਉੱਥੇ ਡੀਜ਼ਲ ਦੀ ਬੜੀ ਲੋੜ ਆ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੀ ਵੀ ਜਿਹੜੀ ਬਹੁਤ ਜ਼ਰੂਰੀ ਲੋੜ ਆ, ਉਹ ਹਿਸਾਬ ਦੇ ਨਾਲ ਸੀ ਸਿਸਟਮ ਦੇ ਨਾਲ ਨਾ ਚੱਲ ਕੇ ਬੇਸ਼ੱਕ ਗੇੜਾ ਲਾ ਕੇ ਪੁੱਛ ਕੇ ਆਓ ਉੱਥੋਂ ਵੀ ਸਾਨੂੰ ਕੀ ਲੋੜ ਆ ਜੀ, ਉਹ ਚੀਜ਼ ਆਪਾਂ ਉੱਥੇ ਪਹੁੰਚਦੀ ਕਰੋ, ਕਿਉਂਕਿ ਤਰਾਸਦੀ ਆ। ਪੰਜਾਬ ਨਾਲ ਪੰਜਾਬ ਖੜਾ ਹਮੇਸ਼ਾ ਹੀ ਖੜੂਗਾ ਇਹ। ਪਰ ਇਹ ਵੀ ਚਲੋ ਜੋ ਵੀ ਆ ਸਰਕਾਰਾਂ ਜੋ ਕਰਨ ਨਾ ਕਰਨ, ਆਪਾਂ ਤਾਂ ਭਰਾਵਾਂ ਦੀ ਹੈਲਪ ਕਰਨੀ ਕਰਨੀ ਇੱਕ ਦੂਜੇ ਨੇ ਸਾਰਿਆਂ ਨੇ ਇਕੱਠੇ ਹੋ ਕੇ, ਕਿ ਨਹੀਂ ਜੀ?
ਇਹ ਪੰਜਾਬ ਆਪਣੇ ਆਪ ਸਾਰੇ ਪੰਜਾਬੀ ਨਾਲ ਨੇ ਉਹਨਾਂ ਦੇ, ਪੰਜਾਬੀ ਨਾਲ ਆ ਬਿਲਕੁਲ, ਜਾ ਕੇ ਸਾਰੇ ਜਾਂਦੇ ਆ, ਜਾ ਕੇ ਤੇ ਪੂਰੀ ਸੇਵਾ ਕਰਦੇ ਆ।
ਮਾਤਾ ਜੀ, ਤੁਹਾਨੂੰ ਕੀ ਲੱਗਦਾ ਹੈ ਵੀ ਕਿਵੇਂ ਪੰਜਾਬ ਚਾਹੇ ਇਸ ਸਮੇਂ ਹਾਲਾਤ ਨਾਜ਼ੁਕ ਨੇ, ਬਟ ਪੰਜਾਬੀ ਪੰਜਾਬੀ ਨਾਲ ਮੋਢਾ ਲਾ ਕੇ ਖੜਾ ਹੈ, ਮਦਦ ਕਰ ਰਿਹਾ?
ਖੜਾ ਪੰਜਾਬੀ ਪੰਜਾਬੀ ਨਾਲ ਮੋਢਾ ਲਾ ਕੇ ਖੜਾ ਵਾ।
ਕਿਵੇਂ ਲੱਗਦਾ ਉਹ ਤਸਵੀਰਾਂ ਆਉਂਦੀਆਂ ਨੇ?
ਨਹੀਂ ਹੈ, ਦੁੱਖ ਬਹੁਤ ਆ ਸਾਰੇ ਨੂੰ, ਘਰ ਘਰ ਬੇਕਾਰ ਹੋ ਗਏ, ਡੰਗਰ ਪਸ਼ੂ ਮਰ ਗਿਆ, ਚਲੇ ਗਏ। ਪੰਜਾਬੀ ਪੰਜਾਬੀ ਨੂੰ ਮੋਢਾ ਲਾ ਕੇ ਖੜੂਗਾ, ਪੰਜਾਬੀਆਂ ਦੇ ਤੇ ਕੌਣ ਖੜੂਗਾ? ਠੀਕ ਹੈ ਨਾ, ਤੀਜਾ ਬੰਦਾ ਕੋਈ ਨਹੀਂ ਖੜਦਾ।
ਤੀਜਾ ਬੰਦਾ ਖੜਦਾ ਹੀ ਨਹੀਂ ਜੀ ਕੋਈ, ਪੰਜਾਬੀ ਖੜਦੇ, ਪੰਜਾਬੀ ਹਰੇਕ ਜਗ੍ਹਾ ਤੇ ਜਾਂਦੇ ਆ ਸਗੋਂ, ਪੰਜਾਬੀਆਂ ਲਈ ਕੋਈ ਨਹੀਂ ਆਉਂਦਾ।
ਗੌਰਮੈਂਟ ਆਪਦਾ ਕਰੀ ਜਾਂਦਾ, ਜੋ ਲੋਕਾਂ ਨੇ ਕਰਨਾ ਆਪਣਾ ਕਰਦਾ ਵਾ। ਆਪਾਂ ਆਪਾਂ ਜਿਹੜੇ ਵੀਰ ਭਰਾ ਕਮਾ ਕੇ ਦਿੰਦੇ ਅੰਨ ਆਪਾਂ ਨੂੰ, ਆਪਾਂ ਖਾਂਦੇ ਹਾਂ, ਉਹਨਾਂ ਦੇ ਬਰਾਬਰ ਨਹੀਂ ਖੜਾਂਗੇ, ਕੌਣ ਖੜੂਗਾ? ਠੀਕ ਹੈ ਨਾ।
ਹਾਂਜੀ, ਮੈਂ ਕਹਿੰਦਾ ਪੰਜਾਬੀਆਂ ਪੰਜਾਬੀ ਹਰ ਇੱਕ ਜਗ੍ਹਾ ਤੇ ਜਾ ਕੇ ਸੇਵਾ ਕਰਦੇ ਆ, ਪਰ ਪੰਜਾਬੀਆਂ ਤੇ ਬਿਪਤਾ ਪਈ ਆ, ਕੋਈ ਵੀ ਆ ਕੇ ਖਲੋਂਦਾ ਨਹੀਂ ਹੈਗਾ। ਹਾਂ।
ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ ਹੈ, ਸਿਰਫ ਪੰਜਾਬੀ ਪੰਜਾਬੀ ਨਾਲ ਖੜਦੇ ਨੇ। ਨਾ ਸੈਂਟਰ ਨੇ ਸਾਥ ਦੇਣਾ, ਨਾ ਸਟੇਟ ਨੇ ਸਾਥ ਦੇਣਾ ਇਹਨਾਂ ਦਾ। ਇਹਨਾਂ ਜੋ ਕਰਨਾ ਆਪ ਹੀ ਕਰਨਾ, ਆਪਣੇ ਦਮ ਤੇ ਕਰਨਾ ਵਾ।
ਹੁਣ ਤੁਹਾਡੇ ਸਾਹਮਣੇ ਕਿੰਨੇ ਆ ਜਿਹੜੇ ਫਿਲਮ ਇੰਡਸਟਰੀ ਵਾਲੇ ਆ ਜਾਂ ਗਾਇਕ ਆ, ਸਾਰੇ ਮੂਹਰੇ ਆ ਗਏ। ਉਹ ਜਿੰਨੇ ਪੰਜਾਬੀ ਆ ਜਾਂ ਪੰਜਾਬੀ ਨਹੀਂ ਵੀ ਹੈ, ਸੰਜੇ ਦੱਤ, ਸਲਮਾਨ ਖਾਨ ਹੋਣੀ, ਇਹ ਸਾਰੇ ਮੂਹਰੇ ਆ ਗਏ। ਤੇ ਗੌਰਮੈਂਟ ਨੇ ਹਲੇ ਤੱਕ ਕੋਈ ਨਹੀਂ ਇਹ ਕਿਹਾ ਵੀ ਅਸੀਂ ਆਹ ਕੁਛ ਕਰ ਦਾਂਗੇ ਜਾਂ ਉਹ ਦੇ ਦਾਂਗੇ। ਉਹ ਜਾ ਕੇ ਉੱਥੇ ਰੋਟੀਆਂ ਸੇਕ ਕੇ ਮੁੜ ਆਉਂਦੇ ਆ, ਕੁਛ ਨਹੀਂ ਹੈ। ਕੋਈ ਤਾਂ ਮਦਦ ਲਈ ਕਹੇ ਵੀ ਅਸੀਂ ਆਹ ਕਰਦੇ ਹਾਂ। ਜਿਹੜੇ ਉਹਨਾਂ ਨੇ ਰੈਸਕਿਊ ਵਾਲੇ ਬੰਦੇ ਭੇਜਿਆ, ਕਿਸ਼ਤੀਆਂ ਭੇਜੀਆਂ, ਉਹ ਆਪਦਾ ਮੌਜ ਨਾਲ ਬੈਠ ਕੇ ਲੰਗਰ ਛਕ ਕੇ ਪਰੇ ਹੋ ਜਾਂਦੇ ਆ, ਕੋਈ ਨਹੀਂ ਜਾਂਦੇ। ਜਿਹੜੀਆਂ ਆਪਦੀਆਂ ਬੇੜੀਆਂ ਉੱਥੇ ਜ਼ਿਮੀਂਦਾਰਾਂ ਦੀਆਂ ਤਿਆਰ ਕੀਤੀਆਂ ਜਾਂ ਹੋਰ ਭੇਜੀਆਂ ਗਈਆਂ, ਉਹਨਾਂ ਰਾਹੀਂ ਹੀ ਲੋਕਾਂ ਨੂੰ ਕੱਢਿਆ ਜਾ ਰਿਹਾ ਜਾਂ ਉਹਨਾਂ ਰਾਹੀਂ ਰਾਸ਼ਨ ਭੇਜਿਆ ਜਾ ਸਕਦਾ। ਤੇ ਇਹ ਜਿਹੜੇ ਇਹਨਾਂ ਦੇ ਆ ਗੌਰਮੈਂਟ ਦੇ ਬੰਦੇ ਆ, ਮੁਲਾਜ਼ਮ ਆ, ਉਹ ਕੁਛ ਨਹੀਂ ਕਰਦੇ ਹੈ।
ਮੇਰੇ ਵੀ ਜਿੰਨੇ ਮੂੰਹ ਉਨੀਆਂ ਗੱਲਾਂ ਨੇ, ਪਰਮਾਤਮਾ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਵੀ ਕਹਿੰਦੇ ਵੀ ਜਿੰਨੀ ਆਪਣੇ ਪੰਜਾਬੀਆਂ ਨੂੰ ਮਾਰ ਸਹਿਣੀ ਪੈ ਰਹੀ ਆ, ਉਸ ਤੋਂ ਸ਼ਾਇਦ ਕਹਿੰਦੇ ਬਚਾਅ ਹੋ ਸਕਦਾ ਸੀ।
ਸਹੀ ਹੈ ਨਾ?
ਤੁਹਾਡਾ ਕੀ ਲੱਗਦਾ?
ਨਹੀਂ, ਇਹ ਨਹੀਂ ਕਹਿ ਸਕਦੇ ਇਕੱਲੇ ਪੰਜਾਬ 'ਚ ਆ, ਹਰਿਆਣੇ 'ਚ ਆ, ਗੁਜਰਾਤ 'ਚ ਆ, ਹਿਮਾਚਲ 'ਚ ਆ, ਇਕੱਲਾ ਪੰਜਾਬ ਤਾਂ ਨਹੀਂ ਕਹਿ ਸਕਦੇ। ਸਾਰੇ ਪਾਸੇ ਮਾਰ ਆ ਪੰਜਾਬ ਦੀ, ਹਰਿਆਣਾ ਰਾਜਸਥਾਨ 'ਚ ਆ।
ਜੇ ਪੰਜਾਬ ਦੀ ਗੱਲ ਕਰੀਏ ਆਪਾਂ,
ਹਾਂ, ਪੰਜਾਬ 'ਚ ਮਾਰ ਪੈ ਰਹੀ ਹੈ, ਜ਼ਰੂਰ ਪੈ ਰਹੀ ਹੈ ਮਾਰ।
ਲੱਗਦਾ ਬਚਾਅ ਹੋ ਸਕਦਾ ਸੀ?
ਬਚਾਅ ਹੋ ਸਕਦਾ ਸੀਗਾ ਜੇ ਥੋੜ੍ਹਾ ਅਰੇਂਜਮੈਂਟ ਪਹਿਲਾਂ ਕਰਦੇ ਇਹ। ਕਿਉਂ ਜਦ ਪਤਾ ਵੀ ਇਹ ਆਪਾਂ ਇੰਨੀ ਕੁਐਸਟੀ ਆ ਉਹਦੀ ਡੈਮ ਦੀ, ਉਹ ਪਹਿਲਾਂ ਪਾਣੀ ਕਿਉਂ ਨਹੀਂ ਰਿਲੀਜ਼ ਕੀਤਾ ਗਿਆ? ਮੈਨੇਜਮੈਂਟ ਮੈਨੇਜਮੈਂਟ ਦੀ ਪੂਰੀ ਸਾਰਾ ਸਾ ਗਲਤੀ ਹੈ ਇਹ 'ਚ।
ਕੁਦਰਤੀ ਆਫਤ ਹੀ ਆਈ ਇਹ। ਸਰਕਾਰ ਇਹ 'ਚ ਕੀ ਕਰ ਸਕਦੀ ਜੇ ਮੀਂਹ ਪੈਂਦਾ ਹੋਵੇ ਨਾ ਬੱਦਲ।
ਜੋ ਮਾਰ ਪੈ ਰਹੀ ਹੈ ਵੀ ਨੁਕਸਾਨ ਹੋ ਰਿਹਾ, ਲੱਗਦਾ ਵੀ ਬਚਾਅ ਹੋ?
ਨਹੀਂ, ਜਿਹੜੀ ਆਫਤ ਆ, ਕੁਦਰਤੀ ਪਾਣੀ ਆ ਰਿਹਾ, ਪਿੱਛੋਂ ਪਾਣੀ ਛੱਡ ਰਿਹਾ, ਉਸ ਫਿਰ ਉਹਦੇ ਤੇ ਸਰਕਾਰ ਕੁਛ ਨਹੀਂ ਕਰ ਸਕਦੀ। ਜੇ ਪਾਣੀ ਅੱਗੇ ਨਿਕਲਦਾ ਰਹੇ ਫਿਰ ਠੀਕ ਹੈ, ਸਰ, ਫਿਰ ਵਧੀਆ ਵਾ।
ਬਾਈ ਜੀ, ਤੁਹਾਨੂੰ ਕੀ ਲੱਗਦਾ ਜੀ?
ਉਹ ਵੀਰੇ ਕੀ ਕਹਿ ਸਕਦੇ ਹਾਂ ਹੁਣ, ਆਪ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਰੇ ਪਾਸੇ ਹੀ ਚੱਲਿਆ ਵਾ ਕੰਮ ਇਹ, ਠੀਕ ਆ ਨਾ? ਜਦ ਪਿੱਛੇ ਹੀ ਹੁਣ ਇੰਨਾ ਕੁਛ ਹੋਈ ਜਾਂਦਾ, ਬੱਦਲ ਫਟੀ ਜਾਂਦੇ ਆ, ਉਹ ਪਾਣੀ ਕਿਸੇ ਨਾ ਕਿਸੇ ਪਾਸੇ ਤਾਂ ਆਊਗਾ ਹੀ ਉਹ। ਅਤੇ ਜੇ ਆਪਾਂ ਹੁਣ ਸਾਰਾ ਹੀ ਇਹ ਕਹਿ ਦਈਏ ਵੀ ਸਰਕਾਰ ਦੀ ਜ਼ਿੰਮੇਵਾਰੀ ਆ, ਸਰਕਾਰ ਦਾ ਤਾਂ ਇਹਦੇ ਵਿੱਚ ਕੋਈ ਰੋਲ ਨਹੀਂ ਗਾ। ਜਿਹੜੇ
ਵੀ ਥੋੜਾ ਘੱਟ ਜਿਹੜੀ ਮਾਰ ਕਿਸਾਨਾਂ ਨੁਕਸਾਨ ਹੈ ਉਹ ਘੱਟ ਹੋ ਸਕਦੀ ਸੀ?
ਨਹੀਂ, ਘੱਟ ਤਾਂ ਖੈਰ ਕੀ ਹੋ ਸਕਦੀ, ਜਦ ਪਿੱਛੇ ਹੀ ਇੰਨਾ ਇਕੱਠਾ ਹੋ ਗਿਆ, ਘੱਟ ਵੀ ਕੀ ਕਰ ਸਕਦੇ ਸੀ ਉਹ।
ਵੀਰੇ, ਸਰਕਾਰ ਦਾ ਤਾਂ ਐਂ ਆ ਵੀ ਜਿਵੇਂ ਲਾ ਲਓ ਵੀ ਇਹਨਾਂ ਕੋਲ ਪ੍ਰਬੰਧ ਤਾਂ ਇਹ ਕਰ ਸਕਦੇ ਸੀਗੇ, ਹਨਾ, ਤੇ ਚਲੋ ਕੁਦਰਤੀ ਆਫਤ ਵੀ ਹੈਗੀ ਆ, ਉਹ 'ਚ ਕੋਈ ਗੱਲ ਨਹੀਂ, ਕੋਈ ਦੋ ਰਾਏ ਨਹੀਂ ਗੀ। ਬਾਕੀ ਹੁਣ ਜਿਹੜਾ ਹੜ੍ਹਾਂ ਦਾ ਜੋ ਵੀ ਆ, ਸਰਕਾਰ ਤਾਂ ਉਹਦੇ ਵਿੱਚ ਕੁਛ ਨਹੀਂ ਕਰ ਰਹੀ। ਇਹਦਾ ਆਮ ਪਬਲਿਕ ਜਾਂ ਕੋਈ ਜਿਹੜੇ ਲਾ ਲਓ ਵੀ ਗਏ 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 ਕੋਈ ਸੰਤਾਂ ਮਹੰਤਾਂ ਨੇ ਵੀ ਨਹੀਂ ਅਜੇ ਕੋਈ ਆਪਦਾ ਛੇੜਾ ਛੇੜਿਆ ਨਹੀਂ ਗਾ। ਕਿੰਨੇ ਸੰਤ ਮਹੰਤ ਬੇਟਾ ਕਿਸੇ ਡੇਰੇ ਤੋਂ ਆਇਆ ਨਹੀਂ ਆਈ। ਹਾਂ, ਇਹ ਤੁਸੀਂ ਲਾ ਲਓ ਵੀ ਇਹ ਤਾਂ ਗਾਉਣ ਵਾਲਿਆਂ ਨੇ ਵਿਚਾਰਿਆਂ ਨੇ, ਜਾਂ ਹੋਰ ਜਿਵੇਂ ਆਹ ਬਰਾਏ ਸਿੰਘ ਹੁਣੀ ਹੋ ਗਏ ਦੁਬਈ ਵਾਲੇ, ਇਹਨਾਂ ਲੋਕਾਂ ਨੇ ਮਦਦ ਕੀਤੀ ਆ ਅਜੇ ਤੱਕ ਤਾਂ। ਸਰਕਾਰ ਨੇ ਤਾਂ ਆਪਦੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਆ, ਦੱਸੋ ਉਹਨਾਂ ਕੀ ਬਣਦਾ। ਭਗਵੰਤ ਮਾਨ ਇਹ ਕਹਿੰਦਾ ਵੀ ਸਾਡੀ ਇੱਕ ਇੱਕ ਮਹੀਨੇ ਦੀ ਤਨਖਾਹ ਅਸੀਂ ਸਾਰੇ ਦੇ ਦਿਆਂਗੇ। ਹੋਰ ਇਹਨਾਂ ਤਾਂ ਇੰਨਾ ਚ ਵੀ ਅਸੀਂ ਕੱਲ੍ਹ ਦੇ ਕੇ ਆਏ ਹਾਂ ਆ ਹਰੀਕੇ ਪੱਤਣ ਤੋਂ ਉੱਪਰ ਰਾਸ਼ਨ, ਉੱਥੇ ਜਾ ਕੇ ਦੇਖੋ ਹਾਲ ਕੀ ਆ, ਸੜਕਾਂ ਨੇ ਇੱਕ ਦੂਜੇ ਪਿੰਡਾਂ ਨਾਲ ਲਿੰਕ ਵੀ ਟੁੱਟ ਗਏ, ਇੱਧਰ ਲੋਕ ਬੈਠੇ ਆ। ਤੇ ਉੱਥੇ ਦਾ ਇੰਨਾ ਆਹ ਲਾਲ ਸਿੰਘ ਭੁੱਲਰ ਵਰਗੇ ਜਾਂਦੇ ਆ, ਟਰਾਲੀ ਕਿਸੇ ਦੀ ਭਰੀ ਹੁੰਦੀ ਆ ਤੇ ਉਹਦੀ ਫੀਡ ਦੀ, ਇਹ ਕੋਲੇ ਖੜਾ ਕੇ ਫੋਟੋ ਖਿਚਾ ਕੇ ਸਰਕਾਰ ਦਾ ਨਾਂ ਲੈ ਕੇ ਮੁੜੇ ਆਉਂਦੇ ਆ।
ਉਹ ਜੀ ਹੈ ਤਾਂ ਉਹ ਚਿਰ ਦੀ ਇਹ ਡਿਮਾਂਡ ਸਰਕਾਰ ਦੀ ਅੱਗੇ ਰੱਖੀ ਹੋਈ ਵੀ ਇਹ ਜੇ ਹੋ ਸਕੇ ਤਾਂ ਇਹਨੂੰ ਇਹ ਚੀਜ਼ ਨੂੰ ਰੋਕਿਆ ਜਾਵੇ ਹਮੇਸ਼ਾ ਵਾਸਤੇ, ਪਰ ਸਿਆਣੇ ਨੇ ਸਰਕਾਰ ਨੇ ਧਿਆਨ ਨਹੀਂ ਦਿੱਤਾ, ਕੋਈ ਜ਼ਿਆਦਾ ਖਾਸ ਖਿਆਲ ਨਹੀਂ ਕੀਤਾ ਹੈ। ਇਸੇ ਕਰਕੇ ਬਹੁਤ ਨੁਕਸਾਨ ਹੋ ਗਿਆ ਜ਼ਿਮੀਂਦਾਰ।
ਕੀ ਲੱਗਦਾ ਪਹਿਲਾਂ ਕੀ ਕਦਮ ਲੈ ਸਕਦੇ ਸੀ?
ਪਹਿਲਾਂ ਲੈ ਕਰ ਕਰਦੇ ਸੀ, ਪਾਣੀ ਨੂੰ ਰੋਕ ਕੇ ਕਿਸੇ ਪਾਸੇ ਹੋਰ ਡਿਵਰਟ ਕਰ ਕਰ ਸਕਦੇ ਸੀ ਅਤੇ ਇਹ ਜੇ ਰੁਕ ਜਾਂਦਾ ਤਾਂ ਇੰਨਾ ਨੁਕਸਾਨ ਨਹੀਂ ਸੀ ਹੁੰਦਾ ਜੇ ਪਹਿਲਾਂ ਕਰਦੇ ਇਹ ਕੁਛ।
ਪਹਿਲਾਂ ਵੀ ਡਰੇਨੇਜ ਦੀ ਸਫਾਈਆਂ ਨੂੰ ਲੈ ਕੇ ਵੀ ਬਹੁਤ ਜ਼ਿਕਰ ਹੋ ਰਿਹਾ।
ਹਾਂ, ਭਾਈ ਕਰਤਾ ਬਹੁਤ ਚੀਜ਼ ਕਹਿ ਕਹਿ ਹੈ ਇਹਨਾਂ ਨੂੰ ਇਹ, ਪਰ ਇਹਨੇ ਖਿਆਲ ਨਹੀਂ ਕੀਤਾ ਹੈਗਾ। ਇਹਨਾਂ ਦੀ ਸਫਾਈ ਵੀ ਚਾਹੀਦੀ ਆ, ਚਾਹੀਦਾ ਤਾਂ ਬਹੁਤ ਕੁਛ ਸੀਗਾ, ਕੀਤਾ ਕੁਛ ਨਹੀਂ ਹੈ ਇਹਨਾਂ ਨੇ, ਬਸ ਅਣਗੌਲੀ ਕਰਤੀ ਕਰਤਾ। ਇੰਨਾ ਨੁਕਸਾਨ ਇਹਨਾਂ ਦਾ ਹੋ ਗਿਆ ਜ਼ਿਮੀਂਦਾਰਾਂ ਦਾ ਵਿਚਾਰਿਆਂ ਦਾ, ਘਰੋਂ ਬੇਘਰ ਹੋ ਗਏ, ਫਸਲ ਮਰ ਗਈ। ਹੁਣ ਕੱਲ੍ਹ ਪਾਣੀ 'ਚ ਕਿੰਨੇ ਨੁਕਸਾਨ, ਪੱਤੇ ਮਰ ਗਏ, ਬਹੁਤ ਨੁਕਸਾਨ ਹੋ ਗਿਆ।
ਜਿਹੜਾ ਊਂ ਬਾਰਿਸ਼ ਹੋ ਰਹੀ ਹੈ ਤਾਂ ਪਹਿਲਾਂ ਵੀ ਹੁੰਦੀ ਸੀਗੀ, ਐਤਕੀ ਥੋੜ੍ਹੀ ਜ਼ਿਆਦਾ ਆ, ਪਰ ਉਹਦੀ ਆੜ ਦੇ ਵਿੱਚ ਪਾਣੀ ਛੱਡਿਆ ਰਿਹਾ ਜਾ ਰਿਹਾ, ਕਿਉਂਕਿ ਹੁਣ ਤੁਸੀਂ ਦੇਖੋ ਜਿਹੜੀਆਂ ਨਹਿਰਾਂ ਨੇ ਸਾਰੀਆਂ ਖਾਲੀ ਆ, ਇਹਨਾਂ 'ਚ ਵੀ ਪਾਣੀ ਕਿੰਨਾ, ਕਿੰਨੇ ਸੌ ਸੌ ਕਿਲੋਮੀਟਰ ਲੰਬੀਆਂ ਨਹਿਰਾਂ ਨੇ, ਇਹਨਾਂ 'ਚ ਪਾਣੀ ਕਿੰਨਾ ਇਹਨਾਂ ਨੇ ਸੰਭਾਲ ਲੈਣਾ। ਹਾਲਾਂਕਿ ਨਹਿਰਾਂ ਸਭ ਹੀ ਖਾਲੀ ਪਈਆਂ, ਜਾਣ ਜਾਣ ਬੁੱਝ ਕੇ ਸਾਰਾ ਪੰਜਾਬ ਦਾ ਨੁਕਸਾਨ ਹੋ ਰਿਹਾ, ਠੀਕ ਹੈ ਨਾ।
ਜਿਵੇਂ ਵਿਰੋਧੀ ਇਲਜ਼ਾਮ ਲਾ ਰਹੇ ਵੀ ਸਰਕਾਰ ਪਹਿਲਾਂ ਕੁਝ ਫੈਸਲੇ ਲੈ ਸਕਦੀ ਸੀ ਜਾਂ ਪਹਿਲਾਂ ਡੈਮਾਂ ਤੋਂ ਪਾਣੀ ਛੱਡ ਸਕਦੀ ਸੀ ਹੌਲੀ ਹੌਲੀ, ਕਿ ਇੱਕਦਮ ਹੁਣ ਛੱਡਣਾ ਨਾ।
ਹਾਂਜੀ, ਲੈ ਸਕਦੀ। ਹੁਣ ਉੱਥੇ ਸੈਂਟਰ ਦਾ ਆ ਗਿਆ ਜਿਹੜਾ ਉੱਥੇ ਸੰਭਾ ਕਾਰੋ ਸਾਰਾ ਸੰਭਾਲਦੇ ਆ ਉਹ ਡੈਮਾਂ ਦੇ ਸੈਂਟਰ ਦਾ, ਉਹ ਪਾਣੀ ਸਹਿੰਦੇ ਸਹਿੰਦੇ ਵੀ ਛੱਡ ਸਕਦੇ ਆ। ਉਹ ਪਹਿਲਾਂ ਫੁੱਲ ਕਰਦੇ ਆ, ਫਿਰ ਹੁਣ ਛੱਡ ਰਹੇ ਆ, ਠੀਕ ਹੈ ਨਾ। ਇਹ ਤਾਂ ਮਤਲਬ ਮੰਨੋ ਸਾਰੀ ਸਾਜ਼ਿਸ਼ ਸੈਂਟਰ ਦੇ ਨਾਲ ਹੀ ਹੋ ਰਿਹਾ ਹੈ, ਵਿੱਚ ਆਪਣੀ ਪੰਜਾਬ ਗਵਰਨਮੈਂਟ ਵੀ ਰਲੀ ਹੋਈ ਆ।
ਦੂਜੇ ਪਾਸੇ ਇੱਕ ਤਸਵੀਰ ਵੀ ਆ ਰਹੀ ਵੀ ਇਸ ਔਖੇ ਹਾਲਾਤਾਂ ਦੇ ਵਿੱਚ ਪੰਜਾਬੀ ਪੰਜਾਬੀ ਨਾਲ ਮੋਢਾ ਲਾਏ ਖੜਾ ਔਰ ਮਦਦ ਵੀ ਕਰ ਰਿਹਾ, ਉਹ ਵੀ ਸੋਹਣੀ ਤਸਵੀਰ ਹੈ।
ਇਹ ਪੰਜਾਬੀ ਪੰਜਾਬੀ ਹਰੇਕ ਜਗ੍ਹਾ ਖੜ੍ਹਦੇ ਆ, ਇਕੱਲੇ ਇੱਥੇ ਪੰਜਾਬੀ ਨਾਲ ਪੰਜਾਬੀ ਨਹੀਂ ਖੜ੍ਹੇ ਤਾਂ ਕਿੱਥੇ ਤੱਕ ਜਾ ਖੜ੍ਹੇ, ਅਫਗਾਨਿਸਤਾਨ 'ਚ ਜਾ ਜਾਂਦੇ ਆ, ਪਰੇ ਦੁਨੀਆ ਪੂਰੀ ਦੁਨੀਆ ਜਾ ਕੇ ਕਰਦੇ ਆ।
ਪੂਰੀ ਦੁਨੀਆ ਜਾ ਕੇ ਕਰਦੇ ਮਦਦ।
ਪੰਜਾਬੀ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਪੰਜਾਬੀ ਤਾਂ ਪਿੱਛੇ ਹਟਦੇ ਹੀ ਨਹੀਂ ਗੇ, ਖੜ੍ਹੇ ਵੀ ਆ, ਕਿੰਨੇ ਸਿੰਗਰ ਖੜ੍ਹੇ ਨੇ, ਆਪਣੇ ਖਾਲਸਾ ਏਡ ਵਾਲੇ ਖੜ੍ਹੇ ਨੇ। ਪੰਜਾਬੀ ਤਾਂ ਹਰ ਪਾਸੇ ਜ਼ੋਰ ਲਾਉਂਦੇ ਹੀ ਲਾਉਂਦੇ ਆ, ਜਿੱਥੇ ਮਰਜ਼ੀ ਹੋਵੇ, ਚਾਹੇ ਪੰਜਾਬ 'ਚ ਹੋਵੇ ਚਾਹੇ ਪੰਜਾਬ ਤੋਂ ਬਾਹਰ ਹੋਵੇ।
ਪੰਜਾਬੀ ਪੰਜਾਬੀਆਂ ਦੀ ਪੂਰੀ ਮਦਦ ਕਰਦੇ ਆ, ਇਹ 'ਚ ਕੋਈ ਦੋ ਰਾਏ ਨਹੀਂ ਜੀ। ਪਰ ਜਿਹੜਾ ਭਗਵੰਤ ਮਾਨ ਦਾ ਵੀ ਸਮਾਨ ਹੁਣ ਪੰਜਾਬੀ ਲੈ ਕੇ ਜਾ ਰਿਹਾ ਉੱਥੇ, ਉੱਥੇ ਆਪ ਦਾ ਲੈਵਲ ਕਾਹਤੇ ਲਾਉਂਦੇ ਆ? ਇਹ ਗੱਲ ਗਲਤ ਆ ਕਿ ਸਹੀ ਆ? ਬਾਕੀ ਹੁਣ ਉਹਨਾਂ ਦਾ ਦੁੱਖ ਸੁਣਨ, ਪਾਣੀ ਇਕੱਠਾ ਛੱਡਿਆ ਗਿਆ, ਉਹ ਪਹਿਲਾਂ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਂਦਾ, ਬਸ ਆਹੀ ਆ ਜੀ, ਹੋਰ ਤਾਂ।
ਹਾਂਜੀ, ਪੰਜਾਬੀ ਤਾਂ ਪੰਜਾਬੀ ਨਾਲ ਖੜਦਾ ਹੀ ਆ। ਬਾਹਰਲੇ ਵੀ ਜਿਹੜੇ ਆਪਣੇ ਸੀਗੇ ਰਾਜਸਥਾਨ ਦੇ ਆ ਜਾਂ ਉਹ ਵੀ ਆ ਕੇ ਹੁਣ ਵੀਰ ਖੜੇ ਆ ਆਪਣੇ ਨਾਲ।
ਲੱਗਦਾ ਹੈ ਇਕੱਲੀ ਕੁਦਰਤੀ ਆਫਤ ਹੈ ਜਾਂ ਪਹਿਲੇ ਕੁਝ ਸਰਕਾਰ ਫੈਸਲੇ ਲੈ ਸਕਦੀ ਸੀ, ਜੋ ਨੁਕਸਾਨ ਹੋ ਰਿਹਾ ਉਹ ਨੁਕਸਾਨ ਥੋੜਾ ਘੱਟ ਹੁੰਦਾ?
ਹਾਂ, ਲੈ ਸਕਦੀ ਸੀ ਪਹਿਲਾਂ ਮ- ਫੈਸਲੇ ਲੈ ਸਕਦੀ ਸਰਕਾਰ, ਫਿਰ ਇੰਨਾ ਨੁਕਸਾਨ ਨਾ ਹੁੰਦਾ। ਸਰਕਾਰ ਨਾਕਾਮ ਰਹੀ ਹੈ ਜੀ।
ਹੁਣ ਕੀ ਲੱਗਦਾ ਹੈ ਕਿਹੋ ਜਿਹੇ ਹਾਲਾਤ ਨੇ?
ਹਾਲਾਤ ਹਜੇ ਤਾਂ ਉਦਾਂ ਦੇ ਹੀ ਆ, ਹੌਲੀ ਹੌਲੀ ਸੁਧਰ ਜੂ।
ਪਾਣੀ ਰੋਕਿਆ ਗਿਆ, ਰੋਕ ਕੇ ਛੱਡਿਆ ਜੀ। ਕੁਦਰਤੀ ਆਫਤ ਘੱਟ ਆ, ਉੱਦਾਂ ਜ਼ਿਆਦਾ।
ਇਹ ਤਾਂ ਜ਼ਰੂਰੀ ਹੈ ਜੀ, ਉਹਨਾਂ ਨੂੰ ਸੈਂਟਰ ਸਰਕਾਰ ਨੂੰ ਚਾਹੀਦਾ ਜਾਂ ਪੰਜਾਬ ਸਰਕਾਰ ਨੂੰ ਚਾਹੀਦਾ ਸੀਗਾ ਵੀ ਜਿਹੜਾ ਪਾਣੀ ਛੱਡਣਾ ਕਿਸੇ ਹਿਸਾਬ ਨਾਲ ਛੱਡਦੇ।
ਇਲਜ਼ਾਮ ਲੱਗ ਰਹੇ ਵੀ ਡਰੇਨੇਜ ਦੀ ਸਫਾਈਆਂ ਨਹੀਂ ਹੋਈਆਂ, ਡਰੇਨੇਜ ਦੀ ਸਫਾਈ ਡਰੇਨੇਜ ਦੀ ਸਫਾਈਆਂ ਨਹੀਂ ਹੋਈਆਂ।
ਲੱਗ ਰਹੇ ਨੇ ਜੀ ਬਿਲਕੁਲ। ਹਾਂ ਹਾਂ, ਜਾਣ ਬੁੱਝ ਕੇ ਹੋ ਰਿਹਾ ਅਤੇ ਹੋਣਾ ਨਹੀਂ ਚਾਹੀਦਾ, ਥੋੜ੍ਹਾ ਥੋੜ੍ਹਾ ਪਾਣੀ ਕਰਕੇ ਛੱਡਦੇ ਪਹਿਲਾਂ ਤੋਂ।
ਸਰਕਾਰ ਨੇ ਕਦਮ ਕੋਈ ਲਿਆ ਹੀ ਨਹੀਂ ਹੈਗਾ ਜੀ। ਜੇ ਸਰਕਾਰ ਨੇ ਕੋਈ ਕਦਮ ਪਹਿਲਾਂ ਲਏ ਹੋਣ, ਸਮੇਂ ਦੀਆਂ ਸਰਕਾਰਾਂ ਨੇ ਕੋਈ ਚੱਜ ਦੀ ਗੱਲ ਕਰੀ ਹੁੰਦੀ ਤਾਂ ਆਹ ਦਿਨ ਕਾਹਨੂੰ ਦੇਖਣੇ ਪੈਂਦੇ। ਠੀਕ ਆ ਜੀ। ਦੁਕਾਨਦਾਰ ਅੱਡ ਪਰੇਸ਼ਾਨ ਨੇ, ਦੁਕਾਨਦਾਰਾਂ ਦੀ ਬਹੁਤ ਹਾਲਤ ਮਾੜੀ ਆ। ਸਾਨੂੰ ਪੰਜਾਬ ਸਰਕਾਰ ਵੀ ਦੁਖੀ ਕਰਦੀ ਆ, ਸੈਂਟਰ ਸਰਕਾਰ ਨੇ ਤਾਂ ਹੁਣ ਸਾਨੂੰ ਦੁਖੀ ਕਰਨਾ ਹੀ ਕਰਨਾ।
ਇੱਕ ਜਿਹੜੀ ਮੈਂ ਗੱਲ ਦੱਸਦਾ, ਫਸਲਾਂ ਡੁੱਬ ਗਈਆਂ, ਮਰ ਗਈਆਂ, ਆਮ ਗੱਲ ਆ, ਕੁਦਰਤੀ ਆਫਤਾਂ ਨਾਲ ਫਸਲਾਂ ਮਰਨੀਆਂ। ਜਿਹੜੀ ਫਸਲ ਬੀਮਾ ਸਕੀਮ ਆ, ਆ ਨਾਲ ਦੇ ਸੂਬੇ ਹਰਿਆਣੇ 'ਚ ਹੈਗੀ, ਪੰਜਾਬ 'ਚ ਹੈ ਨਹੀਂ। ਉਹ ਕਿਉਂ ਨਹੀਂ?
ਇਹ ਤਾਂ ਹੁਣ ਸੈਂਟਰ ਗੌਰਮੈਂਟ ਨੇ ਕਰਨੀ ਆ, ਪੰਜਾਬ ਗੌਰਮੈਂਟ ਨੇ ਕਰਾਉਣੀ ਹੈ, ਦੋਨੇ ਸਰਕਾਰਾਂ ਨਹੀਂ ਕਰ ਰਹੀਆਂ। ਹੁਣ ਜੇ ਬੀਮਾ ਹੁੰਦਾ ਕੁਛ ਨਾ ਕੁਛ ਤਾਂ ਉਹਦਾ ਬੀਮਾ ਮਿਲ ਜਾਂਦਾ ਨਾ।
ਕੁਦਰਤ ਦੀ ਇਹ ਵੀ ਹੈ ਜੀ, ਦੇਖਤੇ ਸਰਕਾਰਾਂ ਵੀ ਕੰਮ ਨਹੀਂ ਕਰਦੀਆਂ ਜੀ, ਸਾਰਾ ਕੁਝ ਹੀ ਹੈ ਉਰੇ ਤਾਂ ਜੀ ਬਸ।
ਪਹਿਲਾਂ ਲੱਗਦਾ ਬੱਚਾ ਸਰਕਾਰ ਕੋਈ ਫੈਸਲਾ ਲੈਂਦੀ ਤਾਂ ਬਚਾਅ ਹੋ ਸਕਦਾ?
ਬਿਲਕੁਲ ਹੋ ਸਕਦਾ ਸਰ, ਪਹਿਲਾਂ ਸਫਾਈਆਂ ਹੋਣ, ਪਾਣੀ ਦਾ ਮਤਲਬ ਹੀ ਨਹੀਂ ਸਰ, ਬਿਲਕੁਲ ਬਚਾਅ ਹੋ ਸਕਦਾ ਜੀ।
ਇੱਕ ਇਸ ਸਮੇਂ ਸੋਹਣੀ ਤਸਵੀਰ ਵੀ ਹੈ ਕਿ ਪੰਜਾਬੀ ਪੰਜਾਬੀ ਨਾਲ ਖੜਾ ਔਰ ਪੂਰੀ ਮਦਦ ਵੀ ਕਰ ਰਿਹਾ।
ਪੰਜਾਬੀ ਤਾਂ ਅੱਗੇ ਵੀ ਖੜਦਾ ਵਾ, ਤਾਂ ਅੱਗੇ ਵੀ ਪਿੱਛੇ ਨਹੀਂ ਹਟਿਆ ਪੰਜਾਬੀ ਤਾਂ, ਪੰਜਾਬੀ ਤਾਂ ਖੜਦਾ ਵਾ, ਪੰਜਾਬੀ ਨਾਲ ਕੋਈ ਨਹੀਂ ਖੜਦਾ।
ਪੰਜਾਬੀ ਪੰਜਾਬੀ ਕਰ ਰਿਹਾ ਮਦਦ ਬਾਈ ਇਕੱਲੀ। ਪਿੰਡਾਂ ਦੇ ਵਿੱਚੋਂ ਟਰਾਲੀਆਂ, ਸਾਡਾ ਮੁੱਲਾਪੁਰ, ਮੈਂ ਸ਼ਹਿਰ 'ਚ ਰਹਿੰਦਾ, ਸਾਡੇ ਮੁੱਲਾਪੁਰ ਪਿੰਡ ਦੇ ਵਿੱਚ ਹਰ ਰੋਜ਼ ਮੁੱਲਾਪੁਰ ਪਿੰਡ ਤੋਂ ਟਰਾਲੀਆਂ ਜਾਂਦੀਆਂ ਨੇ ਹੜ੍ਹ ਪੀੜਤਾਂ ਲਈ, ਲੰਗਰ ਲੈ ਕੇ ਜਾਂਦੀਆਂ ਨੇ, ਪਸ਼ੂਆਂ ਲਈ ਚਾਰਾ ਲੈ ਕੇ ਜਾਂਦੀਆਂ ਨੇ। ਕੀ ਨਹੀਂ ਕਰ ਰਹੇ ਪੰਜਾਬੀ, ਕਰ ਰਹੇ ਨੇ ਵਿਚਾਰੇ, ਬਸ ਤੰਗ ਹੁੰਦੇ ਹੋਏ ਵੀ ਕਰ ਰਹੇ ਨੇ।
ਦੇਖੋ, ਗੱਲ ਹੈਗੀ ਇਹ ਬਈ ਸੈਂਟਰ ਸਰਕਾਰ ਨਾ ਬਹੁਤ ਰੁਪਈਆ ਦਿੰਦੀ ਆ, ਹਰ ਸਾਲ ਦਿੰਦੀ ਆ ਬਜਟ ਦੇ ਵਿੱਚ। ਇਹ ਸਰਕਾਰਾਂ ਕੋਈ ਵੀ ਆ, ਸਭ ਰੁਪਈਏ ਖਾ ਜਾਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਆਪ ਆਪਣੇ ਦੋ ਮਹੀਨੇ ਪਹਿਲੇ ਵੀ ਬਰਸਾਤ ਆਣੀ ਆ, ਆਪਾਂ ਕੋਈ ਉਹਦਾ ਹੱਲ ਕਰੀਏ, ਠੀਕ ਹੈ ਜੀ, ਆਪਾਂ ਕੋਈ ਮਤਲਬ ਬੰਨਾਂ ਦੇ ਜਾ ਕੇ ਕੋਈ ਕੰਧ ਕਰਾਈਏ ਜਾਂ ਮਿੱਟੀ ਪਵਾਈਏ। ਸਰਕਾਰ ਤਾਂ ਇੱਕ ਬਸ ਉਹਨੂੰ ਪਕੜ ਲਾ, ਉਹਨੂੰ ਫੜ ਲਾ, ਐ ਕਰ ਲਾ, ਉਹ ਕਰ ਲਾ, ਆਹ ਕੰਮ ਫੜਿਆ ਹੋਇਆ।
ਮੰਨਦੇ ਹੋ ਵੀ ਜੇ ਸਰਕਾਰ ਕੋਈ ਕਦਮ ਪਹਿਲ ਲੈਂਦੀ ਨੁਕਸਾਨ ਘੱਟ ਹੁੰਦਾ ਪੰਜਾਬ ਦਾ?
ਹਾਂ, ਬਿਲਕੁਲ ਘੱਟ ਹੋਣਾ ਸੀਗਾ ਜੇ ਜਾ ਕੇ ਪਿੰਡਾਂ ਪਿੰਡਾਂ ਦੇ ਵਿੱਚ ਕੈਂਪ ਲਗਾਉਂਦੇ, ਅਗਰ ਪੁੱਛਦੇ ਜਾ ਕੇ ਸਰਪੰਚਾਂ ਨੂੰ, ਹਾਂਜੀ, ਜਾਂ ਘਰ ਘਰ ਪਤਾ ਕਰੋ ਕੀ ਪ੍ਰੋਬਲਮ ਹੈ, ਕੀ ਸਸਤੀ ਹੈ। ਇਸ ਟਾਈਮ ਇੰਨਾ ਨੁਕਸਾਨ ਹੋ ਗਿਆ, ਮੈਂ ਕਹਿੰਦਾ ਪੂਰਾ ਹੀ ਨਹੀਂ ਹੋਣਾ। ਇਸ ਟਾਈਮ ਪੰਜਾਬ ਘੱਟੋ ਘੱਟ ਵੀਹ ਪੱਚੀ ਸਾਲ ਪਿੱਛੇ ਚਲਾ ਗਿਆ। ਜਿਹਨੂੰ ਸੋਨੇ ਚਿੜੀ ਕਹਿੰਦੇ ਸੀਗੀ, ਉਹ ਮਿੱਟੀ ਚਿੜੀ ਬਣ ਗਈ ਹੈ।
ਦੇਖੋ ਜੀ, ਸਰਕਾਰ ਚਾਹੇ ਪਹਿਲਾਂ ਕਦਮ ਲੈ ਲਵੇ ਚਾਹੇ ਬਾਅਦ ਚ ਲੈ ਲਵੇ, ਨੁਕਸਾਨ ਤਾਂ ਹੋਣਾ ਹੀ ਹੈ। ਜਿਹੜੀ ਕੁਦਰਤੀ ਮਾਰ ਹੈ, ਸਰਕਾਰਾਂ ਵੀ ਕੁਛ ਨਹੀਂ ਕਰ ਸਕਦੀਆਂ ਇਹਦੇ 'ਚ, ਅਤੇ ਜਿੰਨਾ ਕਰ ਸਕਦੀਆਂ ਕਰ ਰਹੀਆਂ ਨੇ, ਪਰ ਇੰਨਾ ਜ਼ਿਆਦਾ ਨਹੀਂ ਜਿੰਨੀ ਪਬਲਿਕ ਆਪ ਕਰ ਰਹੀ ਹੈ ਅੱਗੇ ਹੋ ਕੇ। ਇਹ ਆ।
ਇਹ ਸੋਹਣੀ ਤਸਵੀਰ ਹੈ ਕਿ ਸਭ ਇਕੱਠੇ ਹੋ ਕੇ ਰਲ ਕੇ ਮਦਦ ਕਰ ਰਹੇ ਨੇ।
ਹਾਂਜੀ ਹਾਂ, ਬਿਲਕੁਲ ਕਰ ਰਹੇ ਆ ਜੀ। ਸਾਡੇ ਇੱਥੇ ਮੁੱਲਾਂਪੁਰ 'ਚੋਂ ਵੀ ਸਾਰੇ ਬਾਜ਼ਾਰ ਵਾਲੇ ਇਕੱਠੇ ਹੋ ਕੇ ਨੁਮਾਇੰਦੇ ਕਰ ਰਹੇ ਆ ਮਦਦ।
ਜੇ ਸਰਕਾਰ ਇਹ ਚੀਜ਼ਾਂ ਪਹਿਲਾਂ ਸੋਚ ਲੈਂਦੀ ਥੋੜ੍ਹਾ ਜਿਹਾ, ਹੋ ਸਕਦਾ ਵੀ ਕੁ ਇਹ ਜਿਹੜਾ ਮਾਰ ਹੋਈ ਹੈ ਇੰਨੀ ਨਹੀਂ ਹੁੰਦੀ, ਕਿਉਂਕਿ ਚਲੋ ਹੁਣ ਬਾਕੀ ਕੁਦਰਤੀ ਆਫਤ ਵੀ ਹੈਗੀ ਆ, ਜਿਹੜੇ ਹਿਸਾਬ ਨਾਲ ਮੀਂਹ ਪੈ ਰਿਹਾ, ਮੀਂਹ ਸਰਕਾਰ ਤਾਂ ਨਹੀਂ ਪਵਾਉਂਦੀ, ਮੀਂਹ ਤਾਂ ਇਹ ਤਾਂ ਕੁਦਰਤੀ ਹੈ। ਹਾਂ, ਬਾਕੀ ਜੇ ਪਹਿਲਾਂ
ਸਵਾਲ ਹੈ ਕਿ ਕੁਦਰਤੀ ਆਫਤ ਹੈ ਬਰਸਾਤ, ਪਰ ਜੇ ਪਹਿਲਾਂ ਕੁਝ ਕਦਮ ਲਏ ਹੁੰਦੇ, ਜੋ ਦੋਸ਼ ਵੀ ਲੱਗ ਰਹੇ ਨੇ ਸਰਕਾਰ।
ਜਿਹੜੇ ਇਹ ਬ੍ਰਿਜ ਬਰੁੱਜ ਨੇ ਜਾਂ ਡੈਮ ਨੇ, ਇਹਨਾਂ ਕੰਨੀ ਪਹਿਲਾਂ ਧਿਆਨ ਦਿੱਤਾ ਜਾਂਦਾ। ਜਿੱਦਾਂ ਆਪਣੇ ਹੁਣ ਆਹ ਕੋਈ ਵੀ ਸਰਕਾਰ ਬਣਦੀ ਆ, ਗਲੀਆਂ ਸੜਕਾਂ ਨਾਲੀਆਂ ਕੰਨੀ ਹੋ ਜਾਂਦੇ ਆ ਨਾ, ਜੇ ਆਪਣੇ ਇਹ ਚੀਜ਼ਾਂ ਕੰਨੀ ਪਹਿਲਾਂ ਧਿਆਨ ਦਿੰਦੇ, ਹੋ ਸਕਦਾ ਥੋੜ੍ਹਾ ਬਚਾਅ ਰਹਿ ਜਾਂਦਾ।
ਉਹੀ ਗੱਲ ਆ ਜੀ, ਇਹ ਭਗਵੰਤ ਮਾਨ ਪਹਿਲਾਂ ਕੋਈ ਸੋਚ ਲੈਂਦਾ, ਫੇਰ ਆ ਬਚਾਅ ਹੋ ਜਾਣਾ ਸੀ। ਹਾਂ, ਪਹਿਲਾਂ ਤਾਂ ਇਹ ਬਿਆਨ ਦਿੰਦਾ ਸੀਗਾ ਵੀ ਹਾਂ ਬਈ ਅਸੀਂ ਸਾਰਾ ਕੁਝ ਕਰਾਂਗੇ, ਪਿਛਲੀਆਂ ਸਰਕਾਰਾਂ ਵਾਂਗੂ ਨਹੀਂ ਹੈਗੇ ਅਸੀਂ। ਫੇਰ ਆ ਹੁਣ ਕਹਿੰਦਾ ਜੀ ਪਰਮਾਤਮਾ ਦੇ ਹੱਥ ਵੱਸ ਆ, ਅਸੀਂ ਕੀ ਕਰ ਸਕਦੇ ਹਾਂ, ਕੁਦਰਤ ਦਾ ਖੇਡ ਆ ਇਹ। ਹਾਂ,
ਪਰ ਦੋਸ਼ ਲੱਗ ਰਹੇ ਨੇ ਕਿ ਵੀ ਡਰੇਨੇਜ ਦੀ ਸਫਾਈ ਨਹੀਂ ਹੋਈ, ਪਾਣੀ ਛੱਡਣਾ ਸੀ ਡੈਮ ਤੋਂ ਪਹਿਲਾਂ, ਹੌਲੀ ਹੌਲੀ ਕਰਕੇ ਛੱਡ ਸਕਦੇ ਸੀ ਪਹਿਲਾਂ ਹੀ।
ਆਪ ਹੀ ਹਾਂ, ਆਪਾਂ ਹੁਣ ਆਹ ਦੇਖੀ ਜਾਂਦੇ ਜੀ, ਨੈੱਟ ਦੇ ਉੱਤੇ ਆਈ ਜਾਂਦਾ ਵੀ ਰਾਜਸਥਾਨ ਵਾਲੇ ਉਹ ਵੀਡੀਓ ਕਿੰਨੀਆਂ ਆਉਂਦੀਆਂ ਪਈਆਂ ਵਾ ਵੀ ਨਹਿਰਾਂ ਖਾਲੀ ਪਈਆਂ, ਵੀ ਸਾਡੇ ਲਈ ਪਾਣੀ ਨਹੀਂ ਛੱਡਿਆ ਇਹਨਾਂ ਨੇ, ਵੀ ਸਾਡੇ ਲਈ ਅਸੀਂ ਤਾਂ ਆਰਾਮ ਨਾਲ ਬੈਠੇ ਹਾਂ, ਤੁਹਾਡੇ ਪੰਜਾਬ ਨਾਲ ਜਾਣ ਬੁੱਝ ਕੇ ਕਰ ਰਹੇ ਆ, ਇਹ ਵਿਤਕਰਾ ਕਰਦੇ ਪਏ ਆ। ਹਾਂਜੀ,
ਪਰ ਸੋਹਣੀ ਤਸਵੀਰ ਹੈ, ਪੰਜਾਬੀ ਪੂਰਾ ਪੰਜਾਬੀ ਨਾਲ ਖੜਾ ਔਰ ਪੂਰੀ ਮਦਦ ਕਰ ਰਿਹਾ।
ਪੰਜਾਬੀ ਦਾ ਜੀ ਇੱਕ ਦੂਜੇ ਦੀ ਮਦਦ ਪੂਰੀ ਕਰਦੇ ਆ, ਇੱਕ ਦੂਜੇ ਨਾਲ ਭਾਈਚਾਰਾ ਪੂਰਾ ਵਾ, ਖੜਦੇ ਆ ਪੰਜਾਬ ਵਾਲੇ ਤਾਂ ਇੱਕ ਦੂਜੇ ਦੇ ਨਾਲ। ਹਾਂਜੀ।
ਪੰਜਾਬ ਦੇ ਵਿੱਚ ਪਾਣੀ ਨਾਲ ਨਹੀਂ ਇੰਨਾ ਆਇਆ ਵੀ ਆਪਾਂ ਮੀਂਹ ਪਿਆ ਵਾ, ਇਹਦਾ ਜਿਹੜਾ ਉੱਪਰੋਂ ਪਾਣੀ ਆਇਆ ਵਾ ਉਹਦੇ ਕਰਕੇ ਜ਼ਿਆਦਾ ਨੁਕਸਾਨ ਆ ਆਪਾਂ ਨੂੰ। ਹੁਣ ਸਰਕਾਰ ਵੀ ਰੋਡ 'ਤੇ ਆਈ ਹੋਈ ਹੈ ਦੇਖਿਆ ਜਾਵੇ ਤਾਂ, ਪਰ ਇਹਦਾ ਹੱਲ ਕੀ ਆ? ਹੱਲ ਕਿਸੇ ਕੋਲ ਨਹੀਂ ਇਹਦਾ।
ਸੋ ਬਿਲਕੁਲ ਤੁਸੀਂ ਦੇਖਿਆ ਤੇ ਸੁਣਿਆ ਵੀ ਇਹਨਾਂ ਸਥਿਤੀ ਬਾਰੇ, ਇਹਨਾਂ ਹਾਲਾਤਾਂ ਬਾਰੇ ਆਮ ਲੋਕਾਂ ਦਾ, ਆਮ ਜਨਤਾ ਦਾ ਗਰਾਊਂਡ ਜ਼ੀਰੋ ਤੇ ਕੀ ਕਹਿਣਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ 'ਚ ਜ਼ਰੂਰ ਦਿਓ ਆਪਣੇ ਰਾਏ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.